ਸਟਾਰਟ। ਲੋਕ ਸਭਾ ਦੀਆਂ ਤੀਜੇ ਗੇੜ ਦੀਆਂ ਚੋਣਾਂ 7 ਮਈ ਨੂੰ ਹੋਣ ਜਾ ਰਹੀਆਂ ਹਨ ਡੰਡੀ। ਚੋਣਾਂ ਦੇ ਪੱਖ ਤੋਂ ਹਰ ਰੋਜ਼ ਵੱਖ-ਵੱਖ ਮੁੱਦਿਆਂ ਉੱਤੇ ਚਰਚਾ ਹੁੰਦੀ ਹੈ ਡੰਡੀ। ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਵੱਲੋਂ ਆਪੋ-ਆਪਣੇ ਹਿਸਾਬ ਨਾਲ ਭਾਸ਼ਣ ਦੇ ਕੇ ਬਿਰਤਾਂਤ ਬਣਾਏ ਜਾਂ ਵਿਗਾੜੇ ਜਾਂਦੇ ਹਨ ਡੰਡੀ। ਹੁਣ ਸਭ ਤੋਂ ਵੱਧ ਚਰਚਾ ਰਾਹੁਲ ਗਾਂਧੀ ਵੱਲੋਂ ਉੱਤਰ ਪ੍ਰਦੇਸ਼ ਦੇ ਰਾਏਬਰੇਲੀ ਤੋਂ ਆਪਣੇ ਕਾਗਜ਼ ਦਾਖਲ ਕਰਵਾਉਣ ਦੀ ਹੋ ਰਹੀ ਹੈ ਡੰਡੀ। ਰਾਹੁਲ ਗਾਂਧੀ ਨੇ ਦੂਜੇ ਗੇੜ ਦੀਆਂ ਹੋਈਆਂ ਚੋਣਾਂ ਵਿੱਚ ਦੱਖਣੀ ਭਾਰਤ ਵਿੱਚ ਕੇਰਲ ਦੇ ਵਾਇਨਾਡ ਸੀਟ ਤੋਂ ਵੀ ਚੋਣ ਲੜੀ ਹੈ। ਉਸ ਤੋਂ ਬਾਅਦ ਸਿਆਸੀ ਖੇਤਰਾਂ ਵਿੱਚ ਇਹ ਕਿਆਸ ਅਰਾਈਆਂ ਵੀ ਲਗਾਈਆਂ ਜਾ ਰਹੀਆਂ ਸਨ ਕਿ ਰਾਹੁਲ ਉੱਤਰ ਪ੍ਰਦੇਸ਼ ਦੀ ਅਮੇਠੀ ਲੋਕ ਸਭਾ ਸੀਟ ਤੋਂ ਵੀ ਚੋਣ ਲੜ ਸਕਦਾ ਹੈ, ਕਿਉਂਕਿ ਇਸ ਸੀਟ ਤੋਂ ਉਸਦੇ ਪਰਿਵਾਰ ਦੇ ਲੋਕ ਲੰਮੇ ਸਮੇਂ ਤੋਂ ਚੋਣ ਲੜਦੇ ਆ ਰਹੇ ਹਨ ਅਤੇ ਇਹ ਵੀ ਚਰਚਾ ਸੀ ਕਿ ਉਸਦੀ ਭੈਣ ਪ੍ਰਿਯੰਕਾ ਗਾਂਧੀ ਵਾਡਰਾ ਰਾਏਬਰੇਲੀ ਤੋਂ ਚੋਣ ਮੈਦਾਨ ਵਿੱਚ ਉਤਰ ਸਕਦੀ ਹੈ ਡੰਡੀ। ਇਹਨਾਂ ਖੇਤਰਾਂ ਦੀਆਂ ਚੌਥੇ ਗੇੜ ਵਿੱਚ ਚੋਣਾਂ 20 ਮਈ ਨੂੰ ਹੋਣ ਜਾ ਰਹੀਆਂ ਹਨ ਡੰਡੀ। ਜਿਵੇਂ-ਜਿਵੇਂ ਸਮਾਂ ਬੀਤਦਾ ਜਾ ਰਿਹਾ ਸੀ, ਉਵੇਂ-ਉਵੇਂ ਹੀ ਇਸ ਸਬੰਧੀ ਜਿਗਿਆਸਾ ਵੱਧਦੀ ਜਾ ਰਹੀ ਸੀ, ਪਰ ਅਖੀਰ ਤੱਕ ਵੀ ਕਾਂਗਰਸ ਨੇ ਇਸ ਸਬੰਧੀ ਆਪਣੇ ਪੱਤੇ ਨਹੀਂ ਸਨ ਖੋਲ੍ਹੇ ਡੰਡੀ। ਕਾਂਗਰਸ ਵੱਲੋਂ ਕਾਗਜ਼ ਦਾਖਲ ਕਰਨ ਦੇ ਆਖਰੀ ਦਿਨ ਰਾਏਬਰੇਲੀ ਤੋਂ ਰਾਹੁਲ ਗਾਂਧੀ ਦੇ ਉਮੀਦਵਾਰ ਹੋਣ ਦਾ ਸਟਾਰਟ ਐਲਾਨ ਕਰ ਦਿੱਤਾ ਡੰਡੀ। ਇਸ ਦੇ ਨਾਲ ਹੀ ਅਮੇਠੀ ਤੋਂ ਉਹਨਾਂ ਦੇ ਬੇਹੱਦ ਕਰੀਬੀ ਰਹੇ ਅਤੇ ਪਰਿਵਾਰ ਦੇ ਵਫ਼ਾਦਾਰ ਕੇ.ਐਲ. ਸ਼ਰਮਾ, ਜੋ ਲਗਾਤਾਰ ਉੱਥੇ ਸਰਗਰਮ ਰਹੇ ਸਨ, ਨੂੰ ਕਾਂਗਰਸ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਡੰਡੀ।
ਇਸ ਸਬੰਧੀ ਭਾਜਪਾ ਵੱਲੋਂ ਪ੍ਰਤੀਕਰਮ ਆਉਣਾ ਕੁਦਰਤੀ ਸੀ, ਕਿਉਂਕਿ ਸਾਲ 2019 ਦੀਆਂ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਆਗੂ ਸਿਮਰਤੀ ਇਰਾਨੀ ਨੇ 50,000 ਦੇ ਵੱਡੇ ਫਰਕ ਨਾਲ ਰਾਹੁਲ ਗਾਂਧੀ ਨੂੰ ਅਮੇਠੀ ਤੋਂ ਹਰਾ ਦਿੱਤਾ ਸੀ ਡੰਡੀ। ਭਾਜਪਾ ਨੇ ਅਮੇਠੀ ਤੋਂ ਚੋਣ ਨਾ ਲੜਨ ਕਰਕੇ ਰਾਹੁਲ ਉੱਤੇ ਤਨਜ਼ ਕੱਸਿਆ ਹੈ ਡੰਡੀ। ਜਿੱਥੋਂ ਤੱਕ ਰਾਇਬਰੇਲੀ ਦਾ ਸਬੰਧ ਹੈ, ਇਹ ਕਾਂਗਰਸ ਦੀ ਪੱਕੀ ਸੀਟ ਮੰਨੀ ਜਾਂਦੀ ਰਹੀ ਹੈ, ਕਿਉਂਕਿ ਬਹੁਤਾ ਸਮਾਂ ਇੱਥੇ ਨਹਿਰੂ ਗਾਂਧੀ ਪਰਿਵਾਰ ਦੇ ਮੈਂਬਰਾਂ ਦਾ ਜਾਂ ਉਹਨਾਂ ਦੇ ਨੇੜਲੇ ਸਾਥੀਆਂ ਦਾ ਕਬਜ਼ਾ ਰਿਹਾ ਹੈ ਡੰਡੀ। ਰਾਹੁਲ ਗਾਂਧੀ ਦੇ ਦਾਦਾ ਫਿਰੋਜ਼ ਗਾਂਧੀ ਨੇ ਸਾਲ 1952 ਵਿੱਚ ਲੋਕ ਸਭਾ ਦੀਆਂ ਹੋਈਆਂ ਪਹਿਲੀਆਂ ਚੋਣਾਂ ਸਮੇਂ ਇੱਥੋਂ ਜਿੱਤ ਹਾਸਲ ਕੀਤੀ ਸੀ ਡੰਡੀ। ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਨੇ ਸਮੇਂ-ਸਮੇਂ ਚਾਰ ਵਾਰ ਇਸ ਖੇਤਰ ਦੀ ਪ੍ਰਤੀਨਿਧਤਾ ਕੀਤੀ ਸੀ ਅਤੇ ਉਹਨਾਂ ਤੋਂ ਬਾਅਦ ਸਾਲ 2004 ਤੋਂ ਲੈ ਕੇ 2019 ਤੱਕ ਪੰਜ ਵਾਰ ਰਾਹੁਲ ਦੇ ਮਾਤਾ ਸੋਨੀਆ ਗਾਂਧੀ ਇੱਥੋਂ ਜਿੱਤਦੇ ਰਹੇ ਹਨ ਡੰਡੀ। ਰਾਹੁਲ ਗਾਂਧੀ ਨੇ ਜੋ ਸੋਚ ਕੇ ਰਾਇਬਰੇਲੀ ਨੂੰ ਚੁਣਿਆ ਹੈ, ਇਹ ਤਾਂ ਉਹਨਾਂ ਦਾ ਜਾਂ ਪਾਰਟੀ ਦਾ ਮਸਲਾ ਹੋ ਸਕਦਾ ਹੈ, ਪਰ ਇਸ ਨਾਲ ਉੱਤਰ ਪ੍ਰਦੇਸ਼ ਦੀਆਂ ਚੋਣਾਂ ਵਿੱਚ ਹੋਰ ਵੀ ਦਿਲਚਸਪੀ ਬਣ ਜਾਏਗੀ ਡੰਡੀ। ਸਟਾਪ।